ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ ਬਾਈ, ਪਟਿਆਲੇ ਪਹੁੰਚੇ ਆ ਜੀ ਅੱਜ। ਤੇ ਪਿੱਛੇ ਤੁਸੀਂ ਦੁਕਾਨ ਦਾ ਸਮਾਨ ਸਮੂਨ ਪਿਆ ਦੇਖ ਕੇ ਸਮਝ ਲਏ ਹੋਣੇ ਵੀ ਹਾਂ ਕਿੱਥੇ ਆਏ ਵੇ। ਅਸੀਂ ਆਏ ਵੇ ਜੀ ਪਟਿਆਲਾ ਕਬਾੜ ਮਾਰਕੀਟ। ਤੇ ਇੱਥੋਂ ਅਸੀਂ ਨੇ weight ਕਢਾਏ ਆ ਜੀ ਅੱਜ, ਨਾਲ ਆਪਣੇ ਸ਼ਿੰਦਾ ਸਿੰਘ। ਟਰੈਕਟਰ ਦੇ ਕਢਾ ਰਹੇ ਹਾਂ weight। ਅਸਲ 'ਚ ਕੀ ਹੈ, ਬੰਪਰ ਸੇਲ ਕਰਤਾ ਕਿਉਂਕਿ ਸੁਪਰ ਸੀਡਰ ਦਾ ਅੱਗੇ ਟਾਈਮ ਆਉਣਾ ਹੈ ਨਾ ਸ਼ਿੰਦੇ। ਸੁਪਰ ਸੀਡਰ ਤੇ ਫਿਰ ਸਾਲੀ ਕਹਾਣੀ ਲੋਟ ਨਹੀਂ ਆਉਂਦੀ। ਲੰਬਾਈ, ਹਾਂ, ਲੰਬਾਈ ਜ਼ਿਆਦਾ ਹੋ ਜਾਂਦੀ ਹੈ। ਜੇ ਬੰਪਰ ਪਰ weight ਰੱਖਦੇ ਆ, ਲੈਂਥ ਵਧੀ ਜਾਂਦੀ ਹੈ ਅੱਗੇ ਨੂੰ। ਤੇ ਫਿਰ ਉਹਦੇ ਹਿਸਾਬ ਨਾਲ ਕਈ ਵਾਰ ਕੋਠਾ ਆ ਜਾਂਦਾ ਮੂਹਰੇ, ਮੋੜਨਾ ਵੀ ਪੈਂਦਾ ਟਾਈਮ ਨਾਲ, ਨਹੀਂ ਚੱਕ ਦਿੰਦਾ ਸਾਰਾ ਕੁਝ। ਤੇ ਬਾਈਆਂ ਕੋਲੇ ਬਹੁਤ ਅਸੈਸਰੀ ਹੈ ਤੇ ਵੇਟਾਂ ਦਾ ਵੀ ਬਾਈ ਵਧੀਆ ਰੇਟ 'ਚ ਬਣ ਗਿਆ ਇੱਥੇ। ਦੇਖੋ, ਬਹੁਤ ਤਰ੍ਹਾਂ ਦਾ weight ਪਿਆ, CNH ਦਾ, ਜੌਨ ਡੀਅਰ ਦਾ, ਮਹਿੰਦਰਾ ਦਾ। ਤੇ ਹੁਣ ਅਸੀਂ ਪਲੇਟਾਂ ਕਢਾ ਰਹੇ ਹਾਂ। ਸ਼ਾਪ ਨੰਬਰ ਆਪਾਂ ਤੁਹਾਨੂੰ ਦੱਸ ਦਾਂਗੇ ਵੈਸੇ। ਦੇਖੋ, ਪਲੇਟਾਂ ਨਿਕਲ ਰਹੀਆਂ, ਬਿਲਕੁਲ ਬ੍ਰਾਂਡ ਨਿਊ ਪਲੇਟਾਂ ਨੇ ਮਹਿੰਦਰਾ ਦੀਆਂ। ਤੇ ਇਹਨਾਂ ਦਾ ਹੁਣ weight ਹੋਊਗਾ ਇੱਕ 27 ਕਿਲੋ ਦੀ ਇੱਕ weight ਆ ਵੈਸੇ ਤਾਂ। ਤੇ ਇਹ ਤੇ ਆ ਉਹਦਾ ਚੁੱਲ੍ਹਾ ਆ ਗਿਆ, ਚੁੱਲ੍ਹਾ ਤੇ ਪਲੇਟਾਂ ਡਬਲ ਸਕਰੂ ਵਾਲੀਆਂ। ਇਹ ਸਿੰਗਲ ਸਕਰੂ 'ਚ ਵੀ ਹੈਗੇ ਆ, ਡਬਲ ਵਾਲੇ ਵੀ। ਇਹ ਹੁਣ ਜਿਵੇਂ NOVO 655 ਨੂੰ ਉਹਨੇ ਨਾ FRONT weight, ਇਹ ਉਹ ਚੀਜ਼ ਬਣ ਗਈ।
ਰੀਜਨਲ
ਫਰੰਟ ਪਿੰਨ ਵੀ ਲੈ ਲੈਣਾ ਸੀ ਇਹਦੇ ਨਾਲ, ਜਿਹੜਾ ਪਿੰਨ ਮੂਹਰੇ ਹੈ ਨਾ ਟੋਚਨ ਵਾਸਤੇ ਪੈਂਦਾ।
ਹਾਂ, ਮੈਂ ਕਹਿ ਤਾ ਉਹਨਾਂ ਨੂੰ, ਕਹਿ ਤਾ
2.25 ਕੁਇੰਟਲ ਵਜਨ ਬਹੁਤ ਹੋ ਜਾਣਾ।
ਬਹੁਤ ਆ।
ਪਹਿਲਾਂ ਤੇਰਾ ਬੈਂਫਰ ਕਿੰਨਾ, 1.5 ਕੁਇੰਟਲ ਦਾ, ਕੁਇੰਟਲ ਦਾ ਤਾਂ 1 ਕੁਇੰਟਲ ਦਾ ਤਾਂ ਨਾ ਉਹ।
ਕੁਇੰਟਲ ਦਾ।
ਤੇ ਹੁਣ 2.25 ਕੁਇੰਟਲ weight ਹੋ ਜਾਣਾ ਇਹਦਾ। ਬਾਕੀ weight ਕਰਾਉਂਦੇ ਆ, ਫਿਰ ਅੱਗੇ ਦੱਸਦਾ ਤੁਹਾਨੂੰ ਹੋਰ ਕੀ ਕੀ ਆਈਟਮਾਂ ਦੇਖ ਰਹੇ ਆ ਅੱਜ। ਦੇਖੋ, ਸਾਰਾ ਤਕਰੀਬਨ ਜਿੰਨਾ ਵੀ ਹੈ ਟਰੈਕਟਰ weight ਪਿਆ, FRONT weight, ਪਿਛਲਾ ਟਾਇਰਾਂ ਵਾਲਾ weight। ਤੇ ਹੁਣ ਕਰਾਉਂਦੇ ਆ ਕੰਡਾ ਇਹਨਾਂ ਦਾ। ਫਰਕ ਹੈ ਹਰੇਕ ਦੇ weight ਦਾ ਫਰਕ ਹੈ। 25 ਤੀਆ 75। ਹਾਂ, 124, 125 ਦੇ ਲਗਭਗ ਪਹੁੰਚ ਗਏ। ਠੀਕ ਹੈ, ਸਾਫ ਹੈ।
ਦੇਖਿਓ ਮਹਾਰਾਜ।
150, ਹਾਂ ਸਹੀ ਹੈ। 25 ਕਿਲੋ ਦੀ ਨਿਕਲ ਰਹੀ ਹੈ। 25 ਦੀਆਂ 25 ਚੌਕਾ 100, ਆਪਣੇ 2 ਕੁਇੰਟਲ ਦਾ ਜਾਊਗਾ। 2.25 ਕੁਇੰਟਲ ਦਾ ਚਾਹੀਦਾ ਵੈਸੇ, 25 ਕਿਲੋ ਤੋਂ ਫਰਕ ਪੈ ਜਾਣਾ।
ਦੋ ਪਲੇਟਾਂ ਹੋਰ ਪੈ ਜਾਂਦੀਆਂ।
ਨਟ ਨੁਟ ਸਮੇਤ ਜਾਊਗਾ ਉੱਪਰ।
ਹਾਂ ਭਾਈ, ਆਹ ਰੁਕ ਗਿਆ ਯਾਰ, ਇਹ ਨਹੀਂ ਸਹੀ ਹੈਗੀ। ਕਿੰਨੇ ਹੋ ਗਿਆ?
ਇਹ ਤਾਂ ਹਲੇ ਤੇਰੀਆਂ ਇੱਕ ਪਲੇਟ ਹੋਰ ਲਿਆ ਦੇ। ਲਓ ਜੀ, ਕੁੱਲ 2.5 ਕੁਇੰਟਲ weight ਲੈ ਲਿਆ। ਤੇ ਤਕਰੀਬਨ ਜੇ ਆਪਾਂ ਓਰੀਜਨਲ ਲੈਂਦੇ ਆਹੀ ਸਿੰਦੇ, ਉਹਦੇ ਨਾਲ ਤੇ 15,000 ਰੁਪਏ ਦਾ ਫਰਕ ਪੈ ਗਿਆ, 15 ਤੋਂ 20,000 ਦਾ ਹਨਾ ਘੱਟੋ ਘੱਟ ਅਪਰੋਕਸ। ਰੰਗ ਸੇਮ ਹੀ ਆਹੀ ਚਾਸੀ ਨਾਲ ਦਾ। ਤੇ ਇਹ ਆ ਗਏ ਜੀ NOVO ਦੇ weight, FRONT weight। ਹਰ ਤਰ੍ਹਾਂ ਦੇ weight ਪਏ ਨੇ, ਚਾਹੇ ਅਲਟਰਾ ਦੇ ਲੈ ਲਓ, ਪੁੱਠਾ ਰੱਖਦਾ ਤਾਂ ਘੁੰਮ ਕੇ ਆਉਣਾ ਤਾਂ। ਹਾਂ, ਤੁਸੀਂ ਕਰ ਦਿਓ।
ਮੈਂ ਚੱਲ ਆਈਂ
ਠੀਕ ਹੈ ਵੀਰੇ। ਬਹੁਤ ਕੁਛ ਆ ਬਈ। ਇਹ ਤੋਂ ਬਾਅਦ ਹੁਣ ਚੱਲਦੇ ਆਪਾਂ ਟਾਇਰਾਂ ਵਾਲੇ ਦੇ ਅੱਗੇ ਤੇ ਫਰੰਟ ਟਾਇਰ ਵੀ ਪਤਾ ਕਰਨੇ ਆ ਟਰੈਕਟਰ ਦੇ। ਮੀਂਹ ਪੈ ਕੇ ਹਟਿਆ, ਬਾਰਿਸ਼ ਬਹੁਤ ਆ, ਪਰ ਮੀਂਹ ਦੇ ਵਿੱਚ ਬੜਾ ਸਿਆਪਾ ਛਿੜਦਾ ਇੱਥੇ, ਪਾਣੀ ਦੀ ਬਹੁਤ ਸਮੱਸਿਆ ਰਹਿੰਦੀ ਹੈ। ਸੁੰਨ ਮਸਾਨ ਅੱਜ ਥੋੜਾ ਜਿਹਾ।
ਗੱਡੀ ਵਾਲੇ ਓਵਰਲੋਡ ਵਾਲੀ।
ਅੱਜ ਇੰਨੀ ਸੁੰਨ ਮਸਾਨ ਜੀ ਕਾਤੇ ਪਟਿਆਲੇ 'ਚ? ਅੱਜ ਜ਼ਿਆਦਾ ਨਹੀਂ ਸੁੰਨ ਮਸਾਨ ਥੋੜਾ ਜਿਹਾ ਕਿ ਵੈਸੇ ਹੀ ਆ?
ਅੱਗੇ ਨਹੀਂ ਤਾਂ ਵੈਸੀ ਹੈ।
ਵੈਸੇ ਹੀ ਲੱਗ ਰਿਹਾ, ਵੈਸੇ ਹੀ ਲੱਗ ਰਿਹਾ ਹੈ।
ਗਾਹ ਬੰਦ ਹੋਵੇ, ਗੱਡੀ ਜਗ੍ਹਾ ਨਹੀਂ ਮਿਲਦੀ।
ਸਹੀ ਗੱਲ ਹੈ। ਇਹ ਆ ਗਿਆ weight ਵਾਲਾ ਚੁੱਲ੍ਹਾ ਹਨਾ, ਇਹਦੇ ਸਕਰੂ ਸਾਨੂੰ ਲੈਣੇ ਪੈਣੇ ਆ ਹੁਣ ਅਲੱਗ ਤੋਂ।
ਹਾਂਜੀ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਹਾਂ, ਦੇਖ ਨੋ ਆਪਣੇ ਵਾਲਾ ਵੀ
4710 ਕਿਆ 575, ਬੱਲੇ ਬੱਲੇ।
ਆਹ NOVO ਆਪਣੇ ਵਾਲਾ ਨੂੰ ਉੱਚਾ ਮਾਡਲ ਹੋਣਾ ਹਾਲ ਦੇਖਦਾ।
ਆਹਾ ਹਾਂ ਹਾਲਤ ਇਹ ਫਿਰ ਜਿਹੜੇ ਬਾਹਰ ਸਟੇਟਾਂ ਚੱਲੇ ਵੇ ਆ,
ਹਾਂ, ਬਾਹਰ ਦੇ ਜਗ੍ਹਾ ਪੁੱਠੇ ਕਰਕੇ ਚਲਾਉਂਦੇ ਆ ਯਾਰ
ਕੀ ਹਾਲਤ ਕਰੀ ਵੇ ਟਰੈਕਟਰਾਂ ਦੀ।
ਲੋਕ, ਚਲਾਉਂਦੇ ਪਤਾ ਨਹੀਂ ਕਿਵੇਂ
ਵਾਹਿਗੁਰੂ ਵਾਹਿਗੁਰੂ। ਲੈ ਟਾਇਰਾਂ ਦੀ ਹਾਲਤ ਪਤੰਦਰਾਂ ਨੇ 10 ਸਾਲਾਂ ਨੇ ਗੱਡੇ ਪਏ ਆ ਹੈ।
ਪਿਆ। ਆਹ ਗੋਲੇ ਕਰਿਆ ਪਿਆ। ਟਾਇਰ ਵਾਲੀ ਕਿੱਧਰ ਰਹਿ ਗਈ? ਆਪਾਂ ਗਲਤ ਮੁੜੇ।
ਨਹੀਂ ਆ ਠੀਕ ਹੈ, ਉਹ ਅੱਗੇ ਆ ਟਾਇਰਾਂ, ਆ ਗਈ ਟਾਇਰਾਂ ਵਾਲੀ ਜਨਰੇਟਰ।
ਆਹ ਆਹੀ ਆਈ ਆ।
ਬੱਲੇ ਬੱਲੇ ਬੱਲੇ। ਲਓ ਜੀ ਮਿੱਤਰੋ, ਬੱਲੇ ਬੱਲੇ ਬੱਲੇ, ਕਾਹਨੂੰ ਕਹਿਣਾ ਭੈਣ ਚੋ ਇੱਕੇ ਪਵਾ ਲਵੇ ਇਹਦਾ ਤਾਂ।
ਆਹ ਟਾਇਰ ਵੱਡੇ ਪਾਈਏ, ਟਾਇਰ ਉਹ ਆ ਪਾਈਏ ਹੈ ਇੱਕੇ ਸੈਂਟਰ 'ਚ ਨਾ।
ਆ ਸਾਲਾ ਇੱਕੇ ਟਾਇਰ ਪਵਾ ਲਵੇ।
ਤਾਂ ਥੱਲੇ ਉਤਰ ਕੇ ਨਾਲ ਖੜ ਕੇ ਦੇਖੀਏ।
ਨਾਲ ਖੜ ਕੇ ਕੀ ਦੇਖਣਾ, ਇਹਨੂੰ ਤਾਂ ਘਬਰਾਹਟ ਹੁੰਦੀ ਹੈ ਦੇਖ ਕੇ ਟਾਇਰਾਂ ਨੂੰ। ਵਾਹਿਗੁਰੂ।
ਰੇਟ ਸੁਣ ਕੇ ਹੋਰ ਘਬਰਾਹਟ ਹੁੰਦੀ।
ਰੇਡੀਅਲ ਟਾਇਰ ਹੁਣ ਦੇਖ ਲਓ ਵੀ ਤੁਸੀਂ, ਇੱਕ ਗਿੱਠ ਸਿਰਫ ਇੱਥੇ ਤੱਕ। ਕਿਆ ਬਾਤ ਹੈ।
ਉਹ ਮੇਰੇ ਤੋਂ ਵੀ ਵੱਡਾ ਤਾਂ।
ਹਾਂ ਫਿਰ ਬੜੇ ਆਪਾਂ ਤੋਂ। ਇੱਕ ਤੂੰ ਇੱਕ ਦੇਖ, ਕਮਾਲ ਦੀ ਗੱਲ ਆ, ਸਿਰਫ ਇੱਕ ਦਿਖਿਆ ਮੈਨੂੰ ਉਰੇ ਪੂਰੇ ਪਟਿਆਲੇ ਦੇ ਵਿੱਚ ਅੱਜ ਸਿਰਫ ਇੱਕ ਟਰੈਕਟਰ ਦਿਖਿਆ, ਉਹ ਵੀ 345।
ਸਹੀ ਗੱਲ ਹੈ,
450 ਦਾ ਇੱਕ ਵੀ ਸਟੈਂਡਰਡ ਨਹੀਂ ਮਿਲਿਆ ਉਰੇ। ਆ ਨਾਲੇ ਵਿਕਿਆ ਸਭ ਤੋਂ ਵੱਧ 450 ਆ।
ਬਿਲਕੁਲ। ਦੇਖ ਲੈ ਯਾਰ, ਨਵਾਂ ਫਾਰਮ ਟਰੈਕ ਵੀ ਆ ਗਿਆ।
ਤੇ ਸੋਨਾਲੀਕਾ ਤਾਂ ਸਮਝ ਲੈ ਇੱਥੇ ਹੀ ਆ ਗਿਆ ਹੈ।
ਆਹ ਦੇਖ ਨਵੀਂ ਸ਼ੋਅ ਵਾਲਾ,
ਹਾਂ, ਨਵੀਂ ਸ਼ੋਅ ਵਾਲਾ ਆ।
ਇਹ ਟਾਈਮ ਨਾਲ ਹੀ ਆ ਗਿਆ।
ਸਿਰਫ ਇੱਕੇ ਝੋਟਾ ਮਿਲਿਆ ਇੱਥੇ ਇੱਕੇ। ਹੁਣ ਚਾਹੇ ਆਏ ਨਾ ਕਹਿ ਦਿਓ ਵੀ ਹਾਂ ਇਹ ਵਿਕੇ ਘੱਟ ਹੈ, ਰੱਬ ਜਾਣੇ ਕੀ ਚੱਕਰ ਹੈ।
ਨਹੀਂ ਐ ਕਿਆ ਤਾਂ ਬਾਕੀ ਵੱਡੇ ਗਏ ਹੁਣ।
ਤੇ ਬਾਕੀ ਬਈ ਰੇਟ ਦਾ ਬਹੁਤ ਫਰਕ ਹੈ ਇੱਥੇ, ਜਣੀ ਜੇ ਆਪਾਂ ਰੀਜਨਲ ਚੀਜ਼ ਨਾਲੋਂ ਜੇ ਉਹ ਫਰੰਟ ਗਾਰਡ ਗਾੜੇ 5000 5500 ਦਾ ਜਿਹੜਾ NOVO ਦਾ।
ਕਿਹੜਾ ਆ ਗਿਆ ਫੋਨ?
ਹਾਂ ਕੱਲਾ, ਹਾਂਜੀ ਕੱਲਾ ਫਰੰਟ।
5500 ਦਾ। ਉਹ ਯਾਰ ਉਹ ਤਾਂ ਬਣਵਾਈ ਲਵਾਂਗੇ ਪੈਪ ਦਾ ਨਾ, ਫਿਰ ਘਰੇ ਹੀ ਬੈਂਡ ਪਾ ਲਾਂਗੇ 5500 ਚ, ਜਿੰਨੇ ਮਰਜ਼ੀ ਬੈਂਡ ਪਾ ਲਾ,
ਉਹ ਤਾਂ ਪਾਈਪ ਚ ਬੈਂਡ ਸਾਲੇ ਘਰੇ ਹੀ ਪਾ ਲਾਂਗੇ ਆਪਾਂ। 5500 ਕੀ ਜ਼ਰੂਰ ਲਾਉਣਾ, ਪਾਰਟੀ ਲੱਗੂਗੀ, ਪਾਰਟੀ ਆਪਾਂ ਘਰੇ ਬਣਾ ਦੇਣਾ। ਜੇ ਆਪਾਂ ਨੇ ਮਤਲਬ ਟਰੈਕਟਰ ਦੀਆਂ ਲਿੰਕਾਂ, ਲਿਫਟ ਟਾਪਾ, ਟਰੈਕਟਰ ਦਾ ਫਰੰਟ ਐਕਸਲ, ਟਰੈਕਟਰ ਦੇ ਟਾਇਰ, ਟਰੈਕਟਰ ਦਾ ਕੱਲੀ ਕੱਲੀ ਅਸੈਸਰੀ, ਚਾਹੇ ਟਰੈਕਟਰ ਸਾਲਾ ਕਿਹੜੀ ਮਰਜ਼ੀ ਕੰਪਨੀ ਦਾ, ਇੱਥੋਂ ਸਾਰਾ ਕੁਝ ਮਿਲ ਜਾਣਾ।
ਜੋ ਮਰਜ਼ੀ ਲਓ ਯਾਰ। ਚਾਹੇ ਆ ਕੇ ਟਰੈਕਟਰ ਤਿਆਰ ਕਰਾ ਲਓ।
ਅਮਨ ਮਿੱਤਾ, ਹਾਂ ਅਮਨ ਮਿੱਤਾ ਟਰੈਕਟਰ ਜਿਹੜਾ ਉਰੇ ਕੋਈ ਆਉਂਦਾ ਵਿਕ ਗਿਆ, ਐ ਨਹੀਂ ਪਤਾ ਉਹਦੇ 'ਚ ਕੀ ਮੋਡੀਫਿਕੇਸ਼ਨ ਹੋ ਜਾਣੀ, ਕੀ ਉਹਦਾ ਚੇਂਜ ਹੋ ਜਾਣਾ। ਮਤਲਬ ਕੱਲਮ ਗੱਲਾ ਕਰ ਦੇਣਾ, ਪੰਪ ਕਿਸੇ ਦਾ ਜੋੜ ਦੇਣਾ, ਕੋਈ ਟਾਇਰ ਕਿਸੇ ਦੇ ਪਾ ਦੇਣੇ ਆ, ਹਨਾ?
310।
ਬਸ ਉਰੇ ਜਿਹੜੇ ਟਰੈਕਟਰ ਥੋੜਾ ਜਿਹਾ ਪਰਖ ਕੇ ਲੈਣਾ ਪੈਂਦਾ, ਬਾਕੀ ਸਮਾਨ ਅੱਖਾਂ ਮੀਚ ਮੀਚ ਬੰਦਾ ਚੱਕੀ ਜਾਂਦਾ।
ਆ ਗਏ ਆਪਾਂ ਫੇਰ।
ਲਿਫਟ ਆਪਾ ਟੁੱਟਦਾ ਕਿਸੇ ਟਰੈਕਟਰ ਦਾ, ਉਹ ਟਿਊਬਾਂ ਟੁੱਟਦੀਆਂ, ਉਹ ਇੱਥੋਂ ਮਤਲਬ ਅੱਖਾਂ ਮੀਚ ਕੇ ਚੱਕ ਲਿਆ ਜਾਵੇ ਬੰਦਾ।
ਯਾਰ ਇੰਨਾ ਨਾਸ ਕਿਹੜੀ ਕੰਟਰੀ?
ਜਿਹੜੀਆਂ ਹੁਣ ਅਦਰ ਹੋਰ ਸਟੇਟਾਂ ਨੇ, ਆਹ ਦੇ ਆ ਯੂਪੀ ਨੰਬਰ ਖੜਾ।
ਯਾਰ ਇੰਨਾ ਉਹ ਦੇਖੀ ਗੰਗਾ ਪੁੱਠਾ ਕਰਕੇ ਚਲਾਇਆ ਵਾ, ਦੇਖੀ ਸ਼ੋਅ ਕਿਵੇਂ ਘਸਾਈ ਪਈ ਆ।
ਹਾਂ, ਦੇਖ ਅਰਜਨ ਦਾ ਕੀ ਨਾਸ ਮਾਰਿਆ ਪਿਆ ਦੇਖ। ਤਿਆਰ ਹੋ ਜਾਣਾ ਇਹਨੇ, ਇਹ 'ਚ ਕਿਹੜੇ ਡੈਂਟ ਆ, ਇਹਨੇ ਪੇਂਟ ਹੋਇਆ ਵਾ ਨਵਾਂ ਨਵਾਂ ਲਿਸ਼ਕਰਾ ਮਾਰੂਗਾ ਇਹ।
ਇਹ ਤਾਂ ਪਛਾਣਿਆ ਵੀ ਨਹੀਂ ਜਾਣਾ, ਕੋਈ ਮਾਡਲ ਬਣਾ ਦੇਣਾ।
ਹੋਰ ਕਹਿੰਦੀ। ਲਓ ਜੀ, MS Patiala tyre 310 number. ਇਹ ਬਾਈਆਂ ਦੀ ਪਹਿਲਾਂ 160 ਨੰਬਰ ਦੁਕਾਨ ਆ, ਉਧਰ ਵੀ ਹੈ ਤੇ ਬੰਦ ਕਰਕੇ ਇੱਧਰ ਆ ਗਏ ਨੇ ਇਹ। ਤੇ ਟਾਇਰ ਕਢਾਏ ਤੇ ਹੁਣ ਕਈ ਤਰ੍ਹਾਂ ਦੇ MRL, ਤੇ ਆਖਿਰ ਨੂੰ ਘੁੰਮ ਘੁਮਾ ਕੇ ਟਾਇਰ ਸਾਨੂੰ MRF ਦੇ ਪਸੰਦ ਆਏ ਆ। ਆ ਦੇਖੋ ਕਿੰਨੇ ਤਰ੍ਹਾਂ ਦੇ ਟਾਇਰ ਪਏ ਆ ਇੱਥੇ।
ਬਾਈ ਨੇ ਫੋਟੋ ਲੈ ਹੀ ਲਈ ਵੈਸੇ
MRF Shakti live, Shakti 3, Shakti 3 MRF ਦੇ 23 ਦੇ ਮਾਰਕਿਆਂ ਚ ਟਾਇਰ ਬਿਲਕੁਲ ਮਤਲਬ ਨਾ ਹਲਕੇ ਫੁਲਕੇ ਚੱਲੇ ਵੀ ਉਹਨੇ। ਦੇਖੋ ਜਿਵੇਂ ਆ ਨਵੇਂ ਨਾਲੋਂ 6-6 7-7 ਹਜ਼ਾਰ ਰੁਪਏ ਦਾ ਫਰਕ ਹੈ। ਨਵੇਂ ਟਾਇਰ ਨਾਲ ਤੇ 5-6 ਹਜ਼ਾਰ ਦਾ ਘੱਟੋ ਘੱਟ ਫਰਕ ਹੈ ਕਹਿੰਦੇ।
ਹਾਂ, ਤੇ 23 ਦਾ ਮਾਰਕਾ।
ਕੀ ਵੀ ਹਾਂ, ਉਹ ਮੈਂ ਵੀ 23 ਦੇ ਮਾਰਕੇ 'ਚ ਲੈ ਕੇ ਗਿਆ ਤਾਂ MRF ਸ਼ਕਤੀ ਬਾਈ ਦੇ ਕੋਲੋਂ ਹੀ ਲੈ ਕੇ ਗਿਆ ਤਾਂ। ਤੇ ਠੀਕ ਆ, MRF ਵਧੀਆ ਬ੍ਰਾਂਡ ਹੈ ਯਾਰ, ਨਾਲੇ ਬ੍ਰਾਂਡ ਦੇ ਟਾਇਰ ਆ। ਦੂਜੇ MRL ਜਾਂ ਹੋਰ ਕੰਪਨੀ ਦੇ ਸੀ ਕਈ ਪਈਆਂ ਨੇ। ਇਹਦੇ ਨਾਲ ਦੇ ਤੇਰੇ ਟਾਇਰ ਹੁਣ ਪਏ ਪਏ ਆ ਨਾ ਗੁੱਡੀਅਰ ਦੇ।
ਨਹੀਂ ਐ ਤਾਂ। ਹਾਂ, ਇਹ ਘਟਾ ਦੇਣੇ। ਉਹ ਵੀ ਗੁੱਡੀਅਰ ਦੇ।
ਆ ਵੀ ਉੱਚੇ ਮਾਰਕਿਆਂ 'ਚ ਹੈ। ਤੇ ਆਹ ਕਿਹੜੇ ਆ ਹੋਰ ਕੰਪਨੀ 916 ਦੀ, ਕਿੱਡਾ ਮੋਟਾ ਜਿਹਾ ਟਾਇਰ ਹੈ, 23 ਦੇ ਮਾਰਕਿਆਂ 'ਚ ਹੈ ਵੀ।
ਸਾਲਾ ਇਹਦੀ ਜ਼ਿਆਦਾ ਮੋਟਾਈ ਆ ਨਾ।
ਇਹ ਮੋਟਾਈ ਜ਼ਿਆਦਾ ਫਿਰ ਰੇਡੀਅਲ ਟਾਇਰ। ਹਾਂ, ਉਹ ਪਰ ਰਿਮ 'ਚ ਪੈ ਜਾਣਾ ਸਿੰਧੇ, ਉਹਨੇ ਵੀ ਹੋ ਜਾਣਾ।
ਨਾਮ ਲਿਖ ਦੋ ਆਪਣਾ, ਫੇਰ ਲੈ ਆਣਾ।
ਹਾਂ, ਆਹ ਟਾਇਰਾਂ ਦੇ।
ਫੋਨ ਨੰਬਰ, ਨਾਮ ਲਿਖੋ।
ਹੂੰ,
ਨਾਮ ਲਿਖੇ ਨਾ ਕੋਈ ਇੱਧਰ ਉਧਰ ਹੋਈਏ।
ਇੱਥੋਂ ਨਾ ਸਿੰਧੇ ਪਹਿਲਾਂ ਮੈਂ ਦੂਏ ਲੈ ਕੇ ਗਿਆ ਤਾਂ 11 ਤੋਂ 24 ਦੇ ਟਾਇਰ ਟਰੈਕਟਰ ਦੇ ਫਰੰਟ ਟਾਇਰ।
ਹੂੰ, ਤਾਂ ਹੀ ਤਾਂ ਆਇਆ, ਵਧੀਆ ਨਿਕਲੇ ਨੇ।
ਤੇ ਅੱਜ ਕੋਈ ਵੈਸੇ ਚਾਣਚੱਕ ਸਾਡਾ ਲੈਣ ਦਾ ਕੋਈ ਪਲਾਨ ਨਹੀਂ ਤਾਂ, ਤੇ ਹੁਣ ਇਹਨਾਂ ਦਾ ਅਸੀਂ ਸਾਈ ਵਧਾਈ ਕਰ ਚੱਲੇ ਆ, ਟਾਇਰ ਇੱਥੇ ਰੱਖ ਤੇ, ਕਿਉਂਕਿ ਆਪਣਾ ਟਰੈਕਟਰ ਫਿਰ ਜੈਕ ਤੇ ਖੜੂਗਾ ਹਨਾ। ਹੁਣ ਇੱਕ ਅੱਧਾ ਦਿਨ ਚੱਲ ਲੂਗਾ ਤੇ ਇਹ ਟਾਇਰ ਅਸੀਂ ਪਰਸੋਂ ਚੌਥੇ ਨੂੰ ਆ ਕੇ ਲੈ ਜਾਣੇ ਆ।
ਜੈਕ ਤੇ ਖੜੇਗਾ ਮੋਟਰਸਾਈਕਲ।
ਇਹਦੀ ਸਾਈਜ਼ ਵੀ ਕਰਤੀ। ਤੇ ਇੱਥੇ ਬਹੁਤ ਤਰ੍ਹਾਂ ਦੇ ਟਾਇਰ ਨੇ ਬਾਈ, ਕੰਬਾਈਨਾਂ ਦੇ, ਟਰੈਕਟਰਾਂ ਦੇ, ਮੈਂ ਕਹਿੰਦਾ ਉਹ ਤੱਕ ਲੱਗਿਆ ਪਿਆ ਕਰਾ ਪੂਰਾ। ਬਾਈ ਨਾਲ ਜਾਣ ਪਛਾਣ ਪੂਰੀ ਹੈ, ਫੁੱਲ ਹੈ, ਤੇ ਬਾਈ ਵਧੀਆ ਮਾਣ ਤਾਣ ਕਰ ਦਿੰਦਾ। ਜਾਣੀ ਰੇਡੀਅਲ ਵੀ ਆ ਸਾਰੇ ਆ ਹਨਾ, ਟਰਾਲੀਆਂ ਦੇ ਵੀ ਆ, ਕੱਲੇ ਟਰੈਕਟਰਾਂ ਦੇ,
ਸਾਰੇ ਟਾਇਰ ਮਿਲ ਜਾਣਗੇ ਜੀ। ਟਰੈਕਟਰ ਟਰਾਲੀਆਂ ਦੇ ਨਹੀਂ ਹੁੰਦੇ ਜੀ। ਟਰੈਕਟਰਾਂ ਦੇ, ਰੋਡ ਰੋਲਰ, JCB,
JCB ਦੇ।
ਮੈਨੂੰ ਕੀ ਪਤਾ, ਮੈਂ ਤਾਂ ਪਟਿਆਲੇ।
ਠੀਕ ਹੈ, ਉੱਚੇ ਮਾਰਕਿਆਂ 'ਚ ਆ, ਕੋਈ ਖੁਸ਼ਕ ਤਾਂ ਨਹੀਂ ਹੋਣਗੇ?
ਸਾਰੇ ਟਾਇਰ ਨੇ। ਖੁਸ਼, ਫੁੱਲ ਗਰੰਟੀ ਦੇਗੀ ਆਪਣੀ ਜੀ।
Full guarantee. Second hand ਤੋਂ ਲੈ ਕੇ ਮਤਲਬ ਕਿੰਨੇ ਪੈਸੇ ਤੋਂ, 20-30 ਪੈਸੇ ਤੋਂ ਸਟਾਰਟ ਹੋ ਜਾਂਦੇ ਆਪਣੇ ਕੋਲ ਹਨਾ,
ਜ਼ੀਰੋ ਬਿਲਕੁਲ ਗੰਜਾ ਤੋਂ ਸ਼ੁਰੂ ਹੋ ਗਏ, ਬਿਲਕੁਲ ਬ੍ਰਾਂਡ ਨਿਊ ਤੱਕ ਹੈ।
ਨਵੇਂ ਬ੍ਰਾਂਡ ਨਿਊ ਤੱਕ। ਠੀਕ ਹੈ, ਠੀਕ ਹੈ, ਠੀਕ ਹੈ। ਅੱਜ ਜਿਵੇਂ ਗੁੱਡੀਅਰ ਦਾ ਪਿਆ ਤਾਂ ਬਿਲਕੁਲ ਬ੍ਰਾਂਡ ਨਿਊ ਆ, ਹਾਂ ਹਨਾ।
ਇਹ ਬ੍ਰਾਂਡ ਨਿਊ ਹੈ ਜੀ।
ਇਹ ਉਹਨਾਂ 'ਚ ਅਸੀਂ ਦੇਖਿਆ ਤਾਂ ਜਿਹੜੇ ਛੋਟੇ ਛੋਟੇ ਟਰੈਕਟਰ ਐ, ਯੂਵਾ ਮਹਿੰਦਰਾ ਪਤਾ ਨਹੀਂ ਕਿਹੜੇ, ਉਹਨਾਂ ਦੇ ਪਿਛਲੇ ਟਾਇਰ ਪੈਂਦੇ ਆ।
ਰਿਮ ਬਹੁਤ ਐਕਸੈਸਰੀ ਪਈ ਆ। ਤੇ ਲਓ ਜੀ, ਪਟਿਆਲੇ ਤੋਂ ਵਾਪਸੀ ਹੋ ਚੁੱਕੀ ਹੈ ਤੇ ਹੁਣ ਪਹੁੰਚੇ ਹਾਂ ਅਸੀਂ ਮੁੱਲਾਂਪੁਰ ਦਾਖਾਂ ਤੇ ਨਾਲ ਸਾਡੇ ਢਿੱਲੋਂ ਪਰਿਵਾਰ ਦੇ ਸਾਰੇ ਮੈਂਬਰ ਬੈਠੇ ਆ ਜੀ। ਤੇ ਪਹੁੰਚੇ ਜੀ ਮੁੱਲਾਂਪੁਰ ਦਾਖਾਂ ਤੇ ਇੱਥੇ ਰਾਜੜ ਵਾਲਿਆਂ ਦੇ ਪਹੁੰਚ ਰਹੇ ਹਾਂ ਜੀ। ਤੇ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਤਿਆਰ ਹੋਏ ਵੇ। ਇੱਥੇ ਨਾ ਉਹ ਦੇਖਣਾ ਸੀ, ਨਵੀਆਂ ਟੈਂਕੀਆਂ ਆਈਆਂ ਨੇ, ਉਹ ਟੈਂਕੀਆਂ ਦਿਖਾਉਂਦੇ ਆ ਤੁਹਾਨੂੰ ਜੋ ਫਰਟੀਲਾਈਜ਼ਰ ਦੀਆਂ ਨਵੀਆਂ ਆਈਆਂ ਨੇ, ਹਨਾ। ਤੇ ਉਹ ਦਿਖਾਵਾਂਗੇ ਵੀ ਟਾਇਰਾਂ 'ਚ ਵੀ ਦੇਖਣੇ ਵੀ ਟਾਇਰਾਂ 'ਚ ਕੀ ਕੀ ਆਪਸ਼ਨ ਮਿਲ ਜਾਂਦੀ ਆਪਾਂ ਨੂੰ, ਜਿਵੇਂ ਆਪਾਂ ਨੇ ਜੀਰੀ 'ਚ, ਕਣਕ 'ਚ ਅੱਗੇ ਚਲਾਉਣੇ ਆਪਾਂ ਨੇ ਵੀ ਉਹਨਾਂ 'ਚ ਕੀ ਕੀ ਆਪਸ਼ਨ ਮਿਲਦੀ ਹੈ। ਸਾਰੀਆਂ ਗੱਲਾਂ ਬਾਤਾਂ ਕਰਾਵਾਂਗੇ ਤੇ ਪਹੁੰਚ ਚੱਲੇ ਆ ਤੇ ਬਾਕੀ ਮਿਲਾਉਂਦੇ ਆ ਹੁਣ ਤੁਹਾਨੂੰ ਆਪਾਂ। ਲਓ ਜੀ ਮਿੱਤਰੋ, ਆਹ ਟਾਇਰ ਰੱਖੇ ਵੇ ਰੋਕ ਲੈਂਦੇ ਆ ਬਸ ਇੱਥੇ ਟਾਇਰਾਂ ਦੇ ਕੋਲੇ ਲਾ ਲਓ, ਚਾਹੇ ਜੇ ਉਹ ਸਾਹਮਣੇ ਛਾਂ ਚਲਾਉਣੀ ਉੱਥੇ ਲਾ ਲਓ। ਬੱਲੇ ਬੱਲੇ ਬੱਲੇ, ਚਾਚੀ ਟਰੈਕਟਰ ਦੇ ਟਾਇਰ।
ਟਾਇਰ ਪਾਏ ਆ।
ਤੇ ਨਾਲ ਚਾਚਾ ਜੀ ਹੋਣੀ ਵੀ ਆਏ ਵੇ ਆ। ਰਾਜੜ ਮਾਰੋ ਵੀ ਨਿਗਾਹ, ਦੇਖੋ ਟਾਇਰਾਂ ਦੇ ਸਾਈਜ਼। ਆਹ ਸਪਰੇਅ ਵਾਲੀ ਨਾ, ਉਹਦੇ ਵਾਲੀ, ਰੇਹ ਪਾਉਣੇ ਵਾਲੀ ਦੇਖ ਟੈਂਕੀ ਇਹਦੇ। ਕੀ ਹਾਲ ਹੈ ਜੀ?
ਵਧੀਆ।
ਠੀਕ ਠਾਕ ਹੋ?
ਹਾਂ, ਉੱਧਰ ਅੰਦਰ ਐਂਟਰ ਕਰਨਾ।
ਅੱਛਾ, ਅੰਦਰ ਵੀ?
ਹਾਂ, ਹੁਣੀ ਲੈ
ਆ ਜਾਓ ਦੇਖੀਏ। ਇਹ ਸਭ ਤੋਂ ਬੜਾ ਟਾਇਰ ਆ ਨਾ ਇਹ। ਅੱਜ ਟਾਇਰਾਂ ਬਾਰੇ ਸਾਨੂੰ ਦਿਓ ਮਾੜੀ ਜਿਹੀ ਜਾਣਕਾਰੀ। ਇੱਕ ਨਾ ਟਾਇਰ ਦੂਏ ਟਿਊਬ ਵਾਲੇ ਆਉਂਦੇ ਆ ਜਿਹੜੇ,
ਉਹ ਨਹੀਂ,
ਉਹ ਠੀਕ ਨਹੀਂ?
ਉਹ ਤਾਂ ਆਏ ਸੀ, ਫੇਲ ਆ ਉਹ ਤਾਂ।
ਅੱਛਾ, ਉਹ ਜਿਵੇਂ ਕੇਕੜਿਆਂ 'ਚ ਮੈਂ ਕਹਿੰਦਾ ਉਹੀ ਆਉਂਦੇ ਆ, ਹਨਾ?
ਇਹ ਚੱਲਦਾ ਨਹੀਂ, ਉਹ ਨਾ ਹਾਈਟ ਨਹੀਂ ਹੈ ਨਾ।
ਅੱਛਾ, ਹਾਈਟ ਨਹੀਂ, ਹਾਂ, ਉਹ ਹਾਈਟ 'ਚ ਛੋਟੇ ਰਹਿ ਜਾਂਦੇ ਆ। ਕੀ ਹਾਲ ਹੈ ਜੀ? ਇਹ ਹੁਣ ਕਿੰਨੇ ਨੰਬਰ ਟਾਇਰ ਨੇ ਜਿਹੜੇ ਇਹ ਪਏ ਵੇ ਆ?
16 21, 2100 mm ਤੇ 1600 mm।
ਅੱਛਾ ਜੀ, ਜਿਹੜੇ ਆਪਾਂ ਲੈਣੇ ਆ ਉਹ ਆਪਣੇ ਉਹ ਵਾਲੇ ਹੋਣਗੇ ਪਿੱਛੇ?
ਨਹੀਂ, ਉਹ 1300, ਇੱਧਰ 1800।
ਹਾਂਜੀ।
ਉਹ ਸੈੱਟ ਹੀ ਸੈੱਟ ਹੀ ਉਵੇਂ ਆਉਣਾ।
ਅੱਛਾ, 1800, 1300 1800 ਵਾਲਾ ਸੈੱਟ, ਠੀਕ ਹੈ।
ਲਏ ਹੁਣ 21 13 ਜ਼ਿਆਦਾ ਪਿਆ ਹੋਇਆ ਲੋਕਾਂ ਦਾ ਇੰਨੇ ਦਾ ਹੀ
ਠੀਕ ਆ। ਹੁਣ ਇਹਦਾ ਬੂਮ ਇਹ ਬੜੀ ਉਹਦੇ ਵਾਲਾ ਹੀ ਹੈ, ਤਿਆਰ ਹੋ ਰਿਹਾ ਬੂਮ ਇਹ।
ਹਾਂ, ਬਸ ਇਹ ਬਸ ਸਟੈਂਡ ਬਣਾਉਣਾ, ਥੋੜਾ ਹੀ ਰਹਿੰਦਾ ਕੰਮ, ਇਹ ਭੇਜਣਾ ਅੱਜ ਸ਼ਾਮ ਨੂੰ।
ਅੱਛਾ, ਠੀਕ ਹੈ।
ਇਹ ਮਕੈਨੀਕਲ ਸਟੀਅਰਿੰਗ ਹੀ ਚਲਾਉਣਾ ਕਹਿੰਦੇ, ਮੈਂ ਚੱਲਣਾ ਨਹੀਂ ਇਹ, ਬਾਅਦ ਚ ਕਰਾਉਣਗੇ ਪਾਵਰ।
ਇਹ ਅੱਛਾ, ਬਾਅਦ ਚ ਪਾਵਰ ਕਰਾਉਣਗੇ।
ਹਾਂ, ਇਹ ਕਰਤਾ ਕੱਪੜਾ।
ਜਿਹੜਾ ਹੁਣ ਕੱਲਾ ਆਰਮੀ ਡੋਰ ਲੱਗਦਾ ਹੈ।
ਉਹ ਆਪੀ ਕਰ ਲੈਣਾ, ਬੰਦਾ ਬਹੁਤ ਕਾਰੀਗਰ ਹੈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਵੀਰੇ ਠੀਕ ਠਾਕ ਹੋ?
ਠੀਕ ਹੈ ਯਾਰ, ਟਰੈਕਟਰ ਦੱਸ ਕੇ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਲੰਬਾਈ ਇਹ 50 ਫੁੱਟ ਵਾਲੀ ਫਾਂਟ ਵਾਲਾ ਇਹ 42 ਨਿਊਜ਼ਲਾਂ। ਸਾਈਡਾਂ 'ਚ ਗੰਨਾਂ ਲੱਗਣਗੀਆਂ। ਹਾਂ, ਉਹ ਠੀਕ ਹੈ।
ਸਾਈਡ ਤੋਂ ਮਾਰਦੀਆਂ, ਫਿਰ 50 ਬਣ ਜਾਂਦਾ ਉਹਨਾਂ ਨਾਲ।
ਫੇਰ 50 ਬਣ ਜਾਣਾ ਹਨਾ।
ਉਹ ਸਾਈਡ ਨਹੀਂ ਹੋਈਆਂ, ਇਹ ਜਿਹੜੀ ਨਾ ਫੁੱਟ ਲਾਇਆ ਜੀ ਹੁੰਦੀ ਆ, ਆਪਾਂ ਨੂੰ ਥੱਲੇ ਵਾਲੀਆਂ ਨਹੀਂ ਹੋਈਆਂ ਚਲਾਉਣੀਆਂ ਪੈਂਦੀਆਂ ਤੇ ਸਾਈਡ ਬੰਦ ਕਰਨੀਆਂ ਪੈਂਦੀਆਂ।
ਹਾਂ, ਫੇਰ ਸਾਈਡ ਬੰਦ ਕਰਨੀ ਪੈਂਦੀ ਹੈ ਨਾ।
ਉਹਦਾ ਸੈਂਟਰ ਇੱਥੇ ਆ ਜੀ।
ਠੀਕ ਹੈ।
6 ਇੰਚ ਦੇ ਟਾਇਰ ਪਏ ਆ ਮੇਰੇ ਕੋਲ, ਉਹ ਪਰੇ ਖੜੇ ਆ ਸੜਕ ਤੇ ਜਿਹੜੇ। ਉਹ ਇੱਕ ਹੀ ਆਹ 21 16 ਦੇ ਆ, 2100 ਆ, 100 mm ਚੌੜਾ, ਮੂਹਰੇ ਵੀ 16 ਦੇ ਪੈਂਦੇ ਆ, ਤਾਂ ਟਰੈਕਟਰ ਬਰਾਬਰ ਰਹਿੰਦਾ ਵਾ।
ਹਾਂ, ਉਹ ਦੇਖਿਆ ਮੁਰੇ 21 16। ਹਾਂ, 2100। ਹਾਂ,
ਉਹਨੂੰ ਪੈਣਾ ਵਾ ਮਗਰ 18 ਦੇ, ਮੂਹਰੇ 13 ਦੇ।
18 ਦਾ ਮਤਲਬ ਇਹ ਤੋਂ ਕਿੰਨਾ ਕੁ ਥੱਲੇ ਆ ਜਾਊਗਾ?
6 ਇੰਚੀ ਟਰੈਕਟਰ ਨਹੀਂ ਆਉਣਾ।
ਅੱਛਾ, ਇੱਥੇ ਆ ਜਾਊ, ਮੰਨ ਲਓ ਉਰੇ ਕੁ ਤੱਕ ਆ ਜਾਊਗਾ ਟਾਇਰ।
ਇਹ ਟੋਟਲ ਜਿਹੜਾ ਸਾਰੇ ਟਰੈਕਟਰ ਦਾ ਡਾਇਆ ਹੁੰਦਾ 12 ਇੰਚੀ ਵੱਧ ਜਾਂਦਾ।
ਅੱਛਾ ਜੀ।
12 ਦਾ ਆਪਾਂ ਦਾ ਟਰੈਕਟਰ ਵੇਖਣਾ, ਅੱਧਾ ਨਿਕਲਣਾ।
ਹਾਂ, ਅੰਦਰ ਪਏ ਆ, ਮੜ ਜਾ, ਆ ਜਾਓ, ਮਾਰੀ ਨਿਗਾਹ।
ਉਹ ਪਏ ਆ ਮਗਰ ਦੇ
ਉਹ ਪਿਛਲੇ ਟਾਇਰ ਆ ਨਾ, ਉਹ ਆ ਪਏ ਪਿਛਲੇ ਆ ਪਿਆ ਇਹਨਾਂ ਦਾ ਉਹ।
ਜੇ ਮਗਰ ਲਾਉਣੇ ਆ ਇਹ ਮੂਹਰੇ ਟਰੈਕਟਰ ਉਹਦਾ।
ਜੇ ਬੂਮ ਲਾਉਣੇ ਪਿੱਛੇ ਉਹ, ਜੇ ਬੂਮ ਗਾਹਾਂ ਲੈ ਜਾਂਦੇ ਆ ਫਿਰ ਉਹ ਜਗਾੜ ਦੂ
ਹਾਂ, ਉਹ ਫਿਰ ਬਰਾਬਰ ਰਹਿੰਦਾ ਟਰੈਕਟਰ। ਫੇਰ ਚਾਹੇ ਟੈਂਕੀ ਆਹ ਪਾ ਲਓ ਤੁਸੀਂ।
ਫੇਰ ਠੀਕ ਹੈ। ਇਹ 600 ਲੀਟਰ ਹੈ।
ਇਹ 600 ਲੀਟਰ, ਇਹਦੇ ਵਿੱਚ 600 ਲੀਟਰ ਇਹ ਆ। ਜਦ ਇਹ ਮਗਰ ਪਾਉਣਾ ਵਾ ਤੇ ਰੋਲਾ ਪਾਉਣਾ, ਫਿਰ ਲਾਉਣਾ ਪਊ।
ਹਾਂ ਹਾਂ,
ਇਹਦੇ ਨਾਲ ਇੰਨਾ ਕੁ ਵੀ ਟਰੈਕਟਰ ਕੱਲ੍ਹ ਨੂੰ ਵਰਤਣਾ ਮੈਂ ਟਾਇਰ ਲਾ ਕੇ।
ਟਰੈਕਟਰ ਵਰਤ ਹੋ ਜੂਗਾ ਉਹਦੇ ਨਾਲ।
ਹਾਂ, ਟਰੈਕਟਰ ਆ।
ਸਾਨੂੰ ਨਾ ਉਹ ਤੇ ਡਰਾਈ ਜਾਂਦੇ ਅੰਕਲ ਆਹ ਚੀਜ਼ ਤੋਂ ਜਿਹੜੀ ਆਹ ਲੱਗਿਆ ਪਿਆ, ਕਹਿੰਦੇ ਵੀ ਉਹ ਦੂਆ ਸਾਲਾ ਵੀ ਉਹ ਕਿਹੜਾ ਹੁੰਦਾ ਉਹ ਡਾਇਫਰਾਮ ਜਾਂ, ਮੈਂ ਕਿਹਾ ਵੀ ਹੁਣ ਤੱਕ ਤਾਂ ਇਹੀ ਵਰਤਦੇ ਆਏ ਆ।
ਦੋ ਦੋ ਬੰਦੇ ਨੇ ਇੱਥੇ ਆ ਆਪਣੇ ਕੀ ਆ ਤੁਗਲ ਦਾ, ਪਤਾ ਨਹੀਂ ਇੱਕ ਜਣੇ ਦਾ 40,000 ਦਾ ਪੰਪ ਲਿਆ ਸੀ, ਸੁੱਕਾ ਚੱਲ ਗਿਆ, ਵੜ ਕੇ ਟੋਕਰੀ ਪਾ ਕੇ 40,000 ਦਾ ਨਵਾਂ ਲਾਉਣਾ ਪਿਆ।
ਹਾਂ, ਇਹ ਵੀ ਸਸਤੇ ਨਹੀਂ ਹੈ।
ਇਹ 8000 ਦਾ।
ਹਾਂ, ਇਹ 8 ਦਾ। ਅੱਛਾ।
ਉਹ ਇਹ ਸਾਲੇ ਚਾਰ ਵਰਤੇ ਜਾਣੇ ਆ।
ਹੂੰ
ਇਹ ਵੀ ਹੁਣ ਰਿਪੇਅਰ ਆ, ਇਹਦੇ ਵਿੱਚ ਜਦ ਮਰਜ਼ੀ ਆ, ਇਹਦੀ ਕਿੱਟ ਨਾਲ ਮਿਲਣੀ ਆ ਨਵਾਂ।
ਇਹ ਤਾਂ ਦੋ ਇਹਦੇ ਪਿਸਟਨੇ ਪੈਂਦੇ ਆ, ਇਹ ਤਾਂ ਤਿੰਨ ਪਿਸਟਨ ਨਾਲ ਤਾਂ
ਤਿੰਨ ਪਿਸਟਨ ਵਾਲਾ। ਇਹਦਾ ਪਿਸਟਨ ਵੀ ਵੱਡਾ 80 ਦਾ ਹੈ ਆਪਣੇ ਕੋਲ। ਜਿੰਨੇ ਬੂਮ ਆਪਣਾ ਚੱਲਦਾ, ਜਿੰਨਾ ਉਹਨੂੰ ਨੋਜ਼ਲਾਂ ਖਿੱਚਣੀਆਂ ਪੂਰੀਆਂ ਖਿੱਚਦਾ।
ਹੂੰ ਸਾਡੇ ਦੂਆ ਚਾਰਲੀ ਵਾਲਾ ਵੀ ਐਡੇ ਹੀ ਸਾਈਜ਼ ਦੇ ਵਿੱਚ ਆਪਣੇ ਵਾਲਾ ਜਿਹੜਾ
ਉਹ ਆਹੀ ਆ।
ਆਹੀ ਆਹੀ 016।
ਹਨਾ, ਚਾਰਲੀ ਚ ਵੀ ਉਹਦਾ ਵੀ ਪ੍ਰੈਸ਼ਰ ਬਹੁਤ ਆ ਸਾਲਾ, ਉਹ ਵੀ ਵੱਟ ਕੱਢ ਦਿੰਦਾ।
ਪ੍ਰੈਸ਼ਰ ਤਾਂ ਬਈ ਇਹਦੇ ਹੁਣ ਅਸੀਂ 1200 ਚੱਕਰ ਦੇ ਲਾਉਣਾ। ਜੇ ਇਹਦਾ ਪ੍ਰੈਸ਼ਰ ਹੋਰ ਵਧਾਉਣਾ 1300 ਚੱਕਰ ਦੇ, 1400 ਕਰ ਚੱਕਰ ਇਹਦੇ ਉਹਨਾਂ ਕੁ ਇੰਨਾ ਕੁ ਚਾਹੀਦਾ ਇਹਨੂੰ ਵੀ ਬਾਹਲੇ ਚੱਕਰਾਂ ਨਾਲ ਫਿਰ ਵੱਢਿਆ ਜਾਣਾ।
ਹੂੰ ਟੁੱਟਦਾ ਕੁਛ ਨਹੀਂ ਹੈ, ਸੁੱਖ ਵੱਢਿਆ ਜਾਣਾ ਇਹਨੇ। ਠੀਕ ਹੈ, ਠੀਕ।
ਇਹ ਤਾਂ ਹੁਣ ਇਹ ਤਾਂ ਜਿਹੜਾ ਆਹ ਚੀਜ਼ ਆ, ਜਿਹਦੇ ਕੋਲ ਪਈ ਆ ਵੇਚੀ ਜਾਂਦੇ ਆ।
ਹੂੰ ਆਹ ਕਾਹਦੀਆਂ ਸੁੱਚਾਂ ਹੀ ਲਾਈਆਂ ਵੀ ਆ?
ਮਗਰਲੇ ਬੂਮ ਵਾਲੇ ਦਾ ਵੇਚੀ ਜਾਂਦੇ ਆ। ਇਹ ਮਗਰ ਮਗਰ ਗਾਣੇ ਲੱਗਦੀ ਆ।
ਅੱਛਾ, ਦੂਈ ਗੰਨ ਹੈ ਉਹ। ਮੈਂ ਸੱਚੇ ਦੀ ਵੀਡੀਓ ਦੇਖੀ ਆ, ਉਹ ਆਟੋਮੈਟਿਕ ਸਪਰੇਅ ਕਰਦੀ ਜਿਹੜੀ ਪਿੱਛੇ ਨੂੰ ਆਇਆ।
ਹਾਂ ਹਾਂ ਹਾਂ, ਇਹ ਵੀ ਇਹਨੇ ਵੀ ਜਾਣਾ 49 ਤੋਂ 50 ਫੁੱਟ, 45 ਤੋਂ 50 ਫੁੱਟ ਇਹਨੇ ਕੱਟਣੀ।
ਇਹਨੂੰ ਦੋ ਗੰਨਾਂ ਲੱਗਦੀਆਂ ਕਿ ਇੱਕ?
ਇੱਕ ਸਿੰਗਲ ਬੈਟਰੀ ਤੇ ਚੱਲਣੀ ਆ।
ਸਿੰਗਲ ਗੰਨ। ਅੱਛਾ ਜੀ।
ਪਿਛਲਾ 13 ਦਾ ਨੰਬਰ ਟਾਇਰ ਆ। ਥੱਲੇ ਵਾਲਾ ਕਿੰਨਾ ਨੰਬਰ ਆ ਜੀ?
ਇਹ 16।
ਅੱਛਾ, ਉਹ 18 ਪਊਗਾ ਤੇ 13 ਪਊਗਾ। ਇਹ 16, ਇਹ ਮੂਹਰੇ ਆ, ਇਹਦਾ ਮੂਹਰੇ ਆ।
ਹਾਂ, ਇਹਦੇ ਆ ਮੂਹਰਲਾ ਇਹਦਾ ਪਰ ਮੈਚ ਆ, ਉਹਦਾ ਮੈਚ ਆ। ਹੁਣ 12 ਇੰਚੀ ਹੋ ਗਿਆ ਨਾ, 6 ਇੰਚੀ ਛੋਟਾ ਹੋ ਨੀਵਾਂ ਹੋ ਜਾਣਾ।
ਆ ਫਿਰ ਮੂਹਰਲੇ ਟਾਇਰ ਹੋ ਗਿਆ ਜੀ ਇਹ।
ਜਿਹੜਾ 4x4 ਆ, ਜੌਂਡੀਅਰ ਆ, ਉਹਨੂੰ ਚੱਲਣਾ 13 ਦੇ ਆ, 13 18 ਦੇ। 13 18 ਤਾਂ ਮੈਂ ਇਹਦੀ ਰੇਸ਼ੋ ਬਣਨੀ ਆ।
13 18 ਨਾਲੇ।
ਹਾਂ, ਜੇ ਆਪਾਂ ਉਹਨੂੰ 21 16 ਦੇ ਪਾਵਾਂਗੇ, ਇਹਨੇ ਮੂਹਰਲੇ ਦੇ ਬਿੱਟੀ ਤੇ।
ਜਿਵੇਂ ਉਹ ਟਰੈਕਟਰ ਹੈ, ਉਹਨੂੰ ਜੇ ਹੁਣ ਆਪਾਂ ਪਾਏ 13 ਦੇ ਤਾਂ ਉਹ ਕਿੰਨਾ ਕੁ ਉੱਚਾ ਹੋ ਜਾਊਗਾ ਧਰਤੀ ਤੋਂ?
ਹਾਂ, ਇਹ ਹਾਂ ਉਹ ਚੱਲੂ। ਇਹ ਉਹ ਤਾਂ 3 ਫੁੱਟ ਹੋ ਜਾਂਦਾ ਵਾ, ਉਹ 2.5 ਫੁੱਟ ਹੋ ਜਾਣਾ।
2.5 ਫੁੱਟ। ਜੇ ਹੁਣ ਦੂਏ ਟਾਇਰਾਂ ਨਾਲ ਦੇਖੀਏ ਤਾਂ ਦੂਏ ਟਾਇਰਾਂ ਨਾਲ ਕਿੰਨਾ ਕੁ ਤਾਂ ਇਹ ਉੱਚਾ?
ਉਹਦੇ ਨਾਲ 3 ਫੁੱਟ ਹੋ ਜਾਣਾ 21 16 ਨਾਲ, ਦੂਜਾ 6 ਇੰਚੀ ਤੰਗ ਹੋ ਜਾਣਾ।
ਅੱਛਾ ਜੀ, ਠੀਕ ਹੈ।
ਉਹ ਨਵਾਂ ਵਾ, ਨਵਾਂ ਹੋ ਜਾਂਦਾ, ਜਲੰਧਰ ਵਾਲੇ ਨੂੰ ਵਧੀਆ ਉਹ ਤਾਂ ਕੰਮ ਨਵਾਂ ਹੀ ਰਹਿਣਾ।
ਹਾਂਜੀ, ਟਾਈਮ ਤਾਂ ਪੁੱਛੋ ਨਾ ਤੁਸੀਂ, ਸ਼ਾਮ ਹੋ ਗਈ, ਬੱਦਲ ਹੋ ਗਿਆ ਹੁਣ।
ਟਾਈਮ ਕਿੰਨਾ ਹੋ ਗਿਆ?
ਤੇ ਲਓ ਜੀ ਮਿੱਤਰੋ, ਚੱਲਦੇ ਹਾਂ ਹੁਣ। ਐਸਟੀਮੇਟ ਸਾਰੇ ਲਵਾ ਲਏ ਤੇ ਬਾਕੀ ਤਿਆਰ ਵੀ ਹੋ ਰਹੇ ਆ ਅੰਦਰ, ਬਹੁਤ ਕੁਝ ਹਲੇ ਤਿਆਰ ਹੋ ਰਿਹਾ ਹੈ।